ਜਰਨੈਲ ਸਿੰਘ ਅੰਕਲ ਨੇ ਬਹੁਤ ਸੋਹਣਾ ਪਰਫਾਰਮ ਕੀਤਾ ਤੇ ਇਹਦੇ ਤੋਂ ਪਹਿਲਾਂ ਵੀ ਅੰਕਲ ਦਾ ਇੱਕ ਰਾਊਂਡ ਹੋਇਆ ਸੀ ਟਿੰਬਰਲੇਕ ਪਾਰਕ ਦੇ ਵਿੱਚ, ਤਾਂ ਅੰਕਲ ਨੇ ਤਾਂ ਬਹੁਤ ਹੀ ਵਧੀਆ ਪਰਫਾਰਮੈਂਸ ਕੀਤੀ ਸੀ। ਉਹ ਤੁਸੀਂ ਪਰਫਾਰਮੈਂਸ ਇਹਨਾਂ ਦੀ ਮਹਿਫਲ ਮੀਡੀਆ ਦੇ ਪੇਜ ਦੇ ਉੱਤੇ ਪਿਨ ਪੁਆਇੰਟ ਕੀਤਾ ਹੋਇਆ, ਤੁਸੀਂ ਜ਼ਰੂਰ ਸੁਣਿਓ। ਉਹ ਅੰਕਲ ਦਾ ਖੁਦ ਦਾ ਲਿਖਿਆ ਹੋਇਆ ਗੀਤ ਆ ਤੇ ਤੁਸੀਂ ਜ਼ਰੂਰ ਉਸ ਗੀਤ ਨੂੰ ਐਪਰੀਸ਼ੀਏਟ ਕਰੋਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਬਾਪੂ ਨੰਬਰ 1 ਜਰਨੈਲ ਸਿੰਘ।
Thank you.
ਬਹੁਤ ਬਹੁਤ ਤੁਹਾਨੂੰ ਮੁਬਾਰਕ ਹੈ।
ਤੇ ਅੰਕਲ ਦੇ ਬੇਟੇ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਵਰਿਆਮ ਸਿੰਘ ਜੀ ਦਾ, ਜਿਹੜੇ ਉਹਨਾਂ ਨੂੰ ਨਾਲ ਲੈ ਕੇ ਆਏ ਤੇ ਇਹੋ ਜਿਹੇ ਪੁੱਤਰਾਂ ਨੂੰ ਵੀ ਸਲਾਮ ਹੈ ਜਿਹੜੇ ਆਪਣੇ ਮਾਪਿਆਂ ਨੂੰ ਸਪੋਰਟ ਕਰਦੇ ਨੇ ਤੇ ਨਾਲ ਨਾਲ ਰੱਖਦੇ ਨੇ ਤੇ ਜਿੱਥੇ ਉਹ ਚਾਹੁੰਦੇ ਨੇ ਉੱਥੇ ਲੈ ਕੇ ਜਾਂਦੇ ਨੇ।
Thank you, thank you. Thank you. Thank you.
ਸੋ ਉਹਨਾਂ ਦੇ ਬੇਟੇ ਲਈ ਵੀ ਜ਼ੋਰਦਾਰ ਤਾਲੀਆਂ ਹੋ ਜਾਣ।
Thank you, thank you.
Thank you.